ਜੀ ਹਾਂ, ਤੁਸੀਂ ਵੀ ਚਾਹੁੰਦੇ ਹੋ 50 ਦੀ ਉਮਰ 'ਚ 25 ਵਾਲੀ ਸਕਿਨ, ਤੇ ਇਸ ਕਰੀਮ ਨੂੰ ਬਣਾ ਕੇ ਲਗਾਉਣਾ ਸ਼ੁਰੂ ਕਰ ਦਿਓ। ਅਗਰ ਮੈਂ ਨਾ ਲਗਾਉਂਦੀ ਤੇ ਮੈਂ ਹੁਣੇ ਨਾਲ ਹੀ ਬੁੱਢੀ ਹੋਣਾ ਸ਼ੁਰੂ ਹੋ ਜਾਣਾ ਸੀ, ਸਕਿਨ ਮੇਰੀ ਲੂਜ ਹੋ ਜਾਣੀ ਸੀ, ਰਿੰਕਲ ਝੁਰੜੀਆਂ ਆਣੀਆਂ ਸ਼ੁਰੂ ਹੋ ਜਾਣੀਆਂ ਸੀ, ਅਗਰ ਜੇ ਇਹ ਕਰੀਮ ਦਾ ਇਸਤੇਮਾਲ ਮੈਂ ਨਾ ਕਰਦੀ। ਬਹੁਤ ਹੀ ਸੌਖੇ ਤਰੀਕੇ ਨਾਲ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਸਿਰਫ ਚਾਰ ਚੀਜ਼ਾਂ ਪੈਂਦੀਆਂ ਨੇ, ਉਹ ਤੁਹਾਨੂੰ ਮੈਂ ਦੱਸਦੀ ਹਾਂ ਵੀ ਕਿਹੜੀਆਂ ਚਾਰ ਚੀਜ਼ਾਂ ਨੇ, ਉਹਦੇ ਨਾਲ ਬਣ ਕੇ ਇਹ ਵਾਲੀ ਕਰੀਮ ਰੈਡੀ ਹੋ ਜਾਂਦੀ ਹੈ। ਤੁਸੀਂ ਵੀ ਲਗਾਓਗੇ ਤਾਂ ਜਿਹੜੀ ਤੁਹਾਡੀ ਸਕਿਨ ਲੂਜ ਹੋਣੀ ਸ਼ੁਰੂ ਹੋ ਗਈ, ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਟਾਈਮ ਤੋਂ ਪਹਿਲਾਂ, ਸਕਿਨ ਤੇ ਰਿੰਕਲ ਆਣੇ ਸ਼ੁਰੂ ਹੋ ਗਏ ਨੇ, ਤੁਹਾਡੇ ਸਾਰੇ ਹੀ ਠੀਕ ਹੋਣੇ ਸ਼ੁਰੂ ਹੋ ਜਾਣਗੇ। ਕਾਫੀ ਕਮੈਂਟ ਆਉਂਦੇ ਨੇ ਕਿ ਦੀਦੀ, ਸਾਡੀ ਸਕਿਨ ਜਿਹੜੀ ਉਮਰ ਤੋਂ ਪਹਿਲਾਂ ਹੀ ਲੂਜ ਹੋਣੀ ਸ਼ੁਰੂ ਹੋ ਗਈ ਹੈ, ਸਾਡੀ ਸਕਿਨ ਵਿੱਚ ਇੱਕ ਢਿੱਲਾਪਨ ਹੈ, ਸਾਡੀ ਸਕਿਨ ਵਿੱਚ ਕਸਾਓ ਨਹੀਂ ਹੈਗਾ, ਸਾਡੀ ਸਕਿਨ ਲੂਜ ਹੈ, ਰਿੰਕਲ ਨੇ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਖਾਸ ਕਰਕੇ ਇਹ ਵਾਲੀ ਕਰੀਮ ਰਿੰਕਲ ਵਾਸਤੇ ਹੈ ਤੇ ਸਕਿਨ ਜਿਹੜੀ ਲੂਜ ਹੋ ਚੁੱਕੀ ਉਹਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਂਦੀ ਹੈ। ਤੁਸੀਂ ਵੀ ਦੇਖੋ ਕਿਸ ਤਰੀਕੇ ਨਾਲ ਬਣੀ ਹੈ ਤੇ ਕਿਸ ਤਰੀਕੇ ਨਾਲ ਇਸਤੇਮਾਲ ਕਰਨੀ ਹੈ, ਕਿੱਦਾਂ ਕਿੱਦਾਂ ਲਗਾਣੀ ਹੈ। ਤੁਸੀਂ 4-5 ਦਿਨਾਂ ਵਿੱਚ ਹੀ ਰਿਜ਼ਲਟ ਦੇਖ ਲਿਓ। ਤੁਹਾਡੀ ਸਕਿਨ ਤੇ ਇੰਨਾ ਵਧੀਆ ਰਿਜ਼ਲਟ ਆਏਗਾ, ਇੰਨਾ ਵਧੀਆ ਗਲੋ ਆਏਗਾ ਕਿ ਤੁਸੀਂ ਹੈਰਾਨ ਹੋ ਜਾਓਗੇ, ਵਾਕਈ ਕਰੀਮ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਈ ਹੈ। ਤੇ ਚਲੋ ਜੀ, ਚੱਲਦੇ ਕਿਚਨ ਵਿੱਚ। ਉਸ ਤੋਂ ਪਹਿਲਾਂ ਜਿਹੜੇ ਨਵੇਂ ਆਏ ਚੈਨਲ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਹੀ ਜਿਹੜੀ ਆਉਣ ਵਾਲੀ ਵੀਡੀਓ ਫਿਊਚਰ ਦੀ ਹੋਵੇਗੀ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਚਲੋ ਜੀ, ਚੱਲਦੇ ਹਾਂ ਜੀ ਆਪਣੇ ਕਿਚਨ ਵਿੱਚ ਤੇ ਦੱਸਦੇ ਹਾਂ ਤੁਹਾਨੂੰ ਕਿਸ ਤਰੀਕੇ ਨਾਲ ਬਣ ਕੇ ਰੈਡੀ ਹੋ ਗਈ ਹੈ ਬਹੁਤ ਹੀ ਵਧੀਆ ਕਰੀਮ। ਤੇ ਚਲੋ ਜੀ, ਦੇਰ ਨਹੀਂ ਕਰਦੇ ਤੇ ਤੁਹਾਨੂੰ ਦੱਸਦੇ ਹਾਂ ਇਸ ਕਰੀਮ ਬਾਰੇ। ਬਹੁਤ ਹੀ ਪਿਆਰੀ ਜਿਹੀ ਕਰੀਮ ਹੈ।
ਇਸ ਬਿਊਟੀਫੁਲ ਕਰੀਮ ਨੂੰ ਤਿਆਰ ਕਰਨ ਲਈ ਪਹਿਲਾਂ ਤਾਂ ਤੁਸੀਂ ਲੈਣਾ ਹੈਗਾ ਹੈ ਐਲੋਵੀਰਾ ਜੈਲ। ਜਿੰਨੇ ਕੁ ਤੁਸੀਂ ਬਣਾਉਣੀ ਓਨਾ ਕੁ ਤੁਸੀਂ ਇਹਦੇ ਵਿੱਚ ਪਾ ਲਓ aloe vera gel. Aloe vera gel ਤੁਸੀਂ ਨਾ ਪਤੰਜਲੀ ਦਾ ਇਸਤੇਮਾਲ ਕਰਿਆ ਕਰੋ, ਬਹੁਤ ਵਧੀਆ ਹੁੰਦਾ ਹੈ। ਪਹਿਲਾਂ ਤਾਂ ਆਪਾਂ ਲੈਣਾ ਹੈ ਇੱਥੇ ਐਲੋਵੀਰਾ ਜੈਲ, ਠੀਕ ਹੈ। ਜਿੰਨੀ ਮਾਤਰਾ 'ਚ ਤੁਸੀਂ ਬਣਾਈ ਓਨਾ ਤੁਸੀਂ ਲੈ ਸਕਦੇ ਹੋ। ਮੈਂ ਇੱਥੇ ਇੱਕ ਚਮਚ ਲੈ ਲਿਆ ਐਲੋਵੀਰਾ ਜੈਲ। ਤੇ ਫਿਰ ਤੁਸੀਂ ਇਹਦੇ ਵਿੱਚ ਕੀ ਪਾਉਣਾ ਹੈ? ਬਦਾਮ ਰੋਗਨ, ਠੀਕ ਹੈ ਜੀ। ਜਿਹੜਾ ਬਦਾਮ ਰੋਗਨ ਹੁੰਦਾ, ਸਾਡੀ ਸਕਿਨ ਨੂੰ ਜਵਾਨ ਬਣਾਉਣ ਵਿੱਚ ਬਹੁਤ ਵਧੀਆ ਹੁੰਦਾ ਹੈ। ਸਾਡੀ ਸਕਿਨ ਨੂੰ ਲੰਮੇ ਟਾਈਮ ਤੱਕ ਝੁਰੜੀਆਂ ਆਉਣ ਤੋਂ ਰੋਕਦਾ ਹੈ, ਸਾਡੀ ਸਕਿਨ ਨੂੰ ਲੂਜ ਹੋਣ ਤੋਂ ਬਚਾਉਂਦਾ ਹੈ, ਸਕਿਨ ਤੇ ਇੱਕ ਨਵੀਂ ਚਮਕ ਬਣੀ ਰਹਿੰਦੀ ਹੈ। ਤੇ ਤੀਸਰਾ ਇੱਥੇ ਪਾਉਣਾ ਆਪਾਂ ਥੋੜਾ ਜਿਹਾ ਇਹਦੇ ਵਿੱਚ ਨਾਰੀਅਲ ਦਾ ਆਇਲ। ਨਾਰੀਅਲ ਦਾ ਤੇਲ ਸਾਡੀ ਸਕਿਨ ਨੂੰ ਬ੍ਰਾਈਟ ਕਰਦਾ ਹੈ, ਸਕਿਨ ਦੀ ਖੁਸ਼ਕੀ ਜਿਹੜੀ ਹੁੰਦੀ ਹੈ ਉਹਨੂੰ ਖਤਮ ਕਰਦਾ ਹੈ, ਸਕਿਨ ਦੀ ਡਰਾਈਨੈਸ ਖਤਮ ਕਰਦਾ ਹੈ। ਔਰ ਮੇਨ ਜਿਹੜੀ ਇੰਗਰੀਡੀਐਂਟ ਪਾਉਣਾ ਆਪਾਂ ਚੌਥਾ, ਉਹ ਪਾਉਣਾ ਆਪਾਂ ਫਿਟਕੜੀ। ਫਿਟਕੜੀ ਜਿਹੜੀ ਹੁੰਦੀ ਸਾਡੀ ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕੰਮ ਆਉਂਦੀ ਹੈ, ਸਾਡੀ ਸਕਿਨ ਨੂੰ ਟਾਈਟ ਕਰਦੀ ਹੈ, ਸਾਡੇ ਰਿੰਕਲ ਆਉਣ ਤੋਂ ਰੋਕਦੀ ਹੈ। ਲੰਮੇ ਟਾਈਮ ਤੱਕ ਤੁਸੀਂ ਜਵਾਨ ਰਹੋਗੇ। ਮੈਂ ਜਲਦੀ ਬੁੱਢੀ ਹੋ ਜਾਣਾ ਸੀ ਅਗਰ ਮੈਂ ਇਹ ਵਾਲੀ ਕਰੀਮ ਨਾ ਇਸਤੇਮਾਲ ਬਣਾ ਕੇ ਕਰਦੀ। ਇਸ ਕਰੀਮ ਨੂੰ ਬਣਾਉਣ ਲਈ ਮੇਨ ਆਪਾਂ ਨੂੰ ਚਾਹੀਦਾ ਇੱਥੇ ਥੋੜੀ ਜਿਹੀ ਫਿਟਕੜੀ। ਇਹ ਫਿਟਕੜੀ ਜਿਹੜੀ ਹੈ ਤਵੇ ਤੇ ਪਹਿਲਾਂ ਭੁੰਨ ਕੇ ਤੇ ਫਿਰ ਇਹਨੂੰ ਬਾਅਦ ਵਿੱਚ ਪੀਸ ਕੇ ਤਿਆਰ ਕੀਤੀ ਹੋਈ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਕਰੀਮੀ ਫਾਰਮ 'ਚ ਲੈ ਕੇ ਆਉਣਾ ਹੈ। ਐਲੋਵੀਰਾ ਥੋੜਾ ਘੱਟ ਲੱਗ ਰਿਹਾ, ਮੈਂ ਥੋੜਾ ਜਿਹਾ ਇਹਦੇ ਵਿੱਚ ਹੋਰ ਪਾਉਣੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਉਹ ਕਰੀ ਜਾਵਾਂਗੇ ਨਾ, ਇਦਾਂ ਘੁਮਾਈ ਚੱਲਾਂਗੇ ਤੇ ਇੱਕ ਕਰੀਮ ਜਿਹੀ ਬਣ ਕੇ ਹੋ ਜਾਣੀ ਹੈ ਰੈਡੀ, ਠੀਕ ਹੈ। ਇਸ ਕਰੀਮ ਨੂੰ ਤੁਸੀਂ ਡੇਲੀ ਇਸਤੇਮਾਲ ਕਰਨਾ ਸ਼ਾਮ ਨੂੰ। ਤੇ ਇਹ ਤੁਹਾਡੇ ਜਿਹੜੀ ਜਿਨ੍ਹਾਂ ਭੈਣਾਂ ਨੂੰ ਸ਼ਿਕਾਇਤ ਹੈ ਨਾ, ਸਾਡੀ ਸਕਿਨ ਜਿਹੜੀ ਹੈ ਲੂਜ ਹੋ ਗਈ ਹੈ, ਸਾਡੀ ਸਕਿਨ ਮਤਲਬ ਕਿ ਟਾਈਟ ਨਹੀਂ ਹੈਗੀ ਤੇ ਉਹਨੂੰ ਟਾਈਟ ਕਰਨ ਵਿੱਚ ਬਹੁਤ ਹੀ ਕਾਰਗਰ ਹੈ। ਇਹ ਤੁਸੀਂ ਫ੍ਰਿਜ 'ਚ ਰੱਖੋਗੇ ਨਾ, ਕਿਉਂਕਿ ਗਰਮੀ ਹੈ ਨਾ, ਥੋੜੀ ਪਿਘਲਦੀ ਪਈ ਹੈ, ਤੇ ਫ੍ਰਿਜ 'ਚ ਰੱਖੋਗੇ ਨਾ, ਆਪਣੇ ਆਪ ਹੀ ਇਹ ਇੱਕ ਕਰੀਮੀ ਫਾਰਮ 'ਚ ਬਣ ਕੇ ਹੋ ਜਾਣੀ ਹੈ ਰੈਡੀ, ਠੀਕ ਹੈ। ਇਸ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਣੀ ਹੈ। ਕਿਸੇ ਵੀ ਡੱਬੀ ਦੇ ਵਿੱਚ ਪਾ ਕੇ ਇਹਨੂੰ ਤੁਸੀਂ ਤੇ ਉਹਦੇ ਵਿੱਚ ਰੱਖ ਲਿਓ ਜੀ, ਠੀਕ ਹੈ। ਇਹਨੂੰ ਹੁਣ ਮੈਂ ਪਾ ਕੇ ਥੋੜਾ ਟਾਈਮ ਫ੍ਰਿਜ 'ਚ ਰੱਖਾਂਗੀ, ਫਿਰ ਦੇਖਿਓ ਕਰੀਮੀ ਫਾਰਮ ਦੇ ਵਿੱਚ ਇਹ ਬਣ ਕੇ ਹੋ ਜਾਣੀ ਹੈ ਰੈਡੀ।
ਤਰੀਕੇ ਨਾਲ ਕਰੀਮ ਬਣ ਕੇ ਰੈਡੀ ਹੋ ਗਈ ਹੈ ਸਿਰਫ ਚਾਰ ਚੀਜ਼ਾਂ ਦੇ ਨਾਲ। ਉਹ ਚਾਰੇ ਚੀਜ਼ਾਂ ਹੀ ਜ਼ਰੂਰੀ ਨੇ। ਉਹਦੇ ਵਿੱਚ ਤੁਸੀਂ ਨਾਰੀਅਲ ਦਾ ਤੇਲ ਵੀ ਸਕਿਪ ਕਰ ਸਕਦੇ ਹੋ, ਇੱਕ ਆਇਲ ਜ਼ਰੂਰ ਪਾਉਣਾ। ਚਾਹੇ ਤੁਸੀਂ ਬਦਾਮ ਰੋਗਨ ਸਕਿਪ ਕਰ ਸਕਦੇ ਹੋ, ਚਾਹੇ ਤੁਸੀਂ ਨਾਰੀਅਲ ਤੇਲ ਸਕਿਪ ਕਰ ਸਕਦੇ ਹੋ। ਫਿਟਕੜੀ ਜ਼ਰੂਰ ਪਾਣੀ, ਐਲੋਵੀਰਾ ਜ਼ਰੂਰ ਪਾਣੀ। ਤੇਲਾਂ ਦੋਨਾਂ ਵਿੱਚੋਂ ਕੋਈ ਇੱਕ ਤੇਲ ਤੁਸੀਂ ਸਕਿਪ ਕਰ ਸਕਦੇ ਹੋ, ਜਿਹੜਾ ਵੀ ਤੁਹਾਡੇ ਕੋਲ ਹੋਏਗਾ ਉਹ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਇਸ ਡੱਬੀ ਵਿੱਚ ਪਾ ਕੇ ਮੈਂ ਫ੍ਰਿਜ ਵਿੱਚ ਰੱਖ ਦਿੱਤੀ ਸੀ, ਕਿਉਂਕਿ ਗਰਮੀ ਹੈ, ਐਲੋਵੀਰਾ ਥੋੜੀ ਪਿਘਲ ਜਾਂਦੀ ਹੈ। ਜਦੋਂ ਆਪਾਂ ਫ੍ਰਿਜ ਵਿੱਚ ਰੱਖ ਦਿੰਦੇ ਹਾਂ, ਫਿਰ ਇਹ ਕਰੀਮ ਬਣ ਕੇ ਹੋ ਜਾਂਦੀ ਹੈ ਰੈਡੀ। ਬਹੁਤ ਹੀ ਵਧੀਆ ਲੋਸ਼ਨ, ਬਹੁਤ ਹੀ ਵਧੀਆ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਜ਼ਿਆਦਾ ਮਤਲਬ ਕਿ ਲੋਸ਼ਨ ਵਾਂਗੂ ਬਣ ਕੇ ਰੈਡੀ ਹੋ ਜਾਂਦੀ ਹੈ। ਰਾਤ ਨੂੰ ਤੁਸੀਂ ਸੌਣ ਲੱਗਿਆ ਆਪਣੇ ਚਿਹਰੇ ਨੂੰ ਵਾਸ਼ ਕਰਕੇ ਇਸ ਤਰੀਕੇ ਦੇ ਨਾਲ ਆਪਣੇ ਚਿਹਰੇ ਤੇ ਲਗਾਣੀ ਹੈ, ਤਾਂ ਜੋ ਤੁਹਾਡਾ ਚਿਹਰਾ ਬਿਲਕੁਲ ਟਾਈਟ ਹੋ ਜਾਵੇ, ਕਿਉਂਕਿ ਜਿਹੜੀ ਫਿਟਕੜੀ ਹੁੰਦੀ ਹੈ ਨਾ, ਭੁੰਨ ਕੇ ਜਦੋਂ ਆਪਾਂ ਉਹਨੂੰ ਉਹ ਕਰਦੇ ਆ ਨਾ ਤਵੇ ਤੇ ਇਹਨੂੰ ਗਰਮ ਕਰਕੇ, ਫਿਰ ਉਸ ਤੋਂ ਬਾਅਦ ਉਹਦਾ ਪਾਊਡਰ ਬਣਾ ਕੇ ਆਪਾਂ ਸਕਿਨ ਤੇ ਲਗਾਉਂਦੇ ਆ, ਤੇ ਸਾਡੀ ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕੰਮ ਕਰਦੀ ਹੈ, ਠੀਕ ਹੈ। ਫਿਟਕੜੀ ਸਕਿਨ ਨੂੰ ਇੱਕਦਮ ਮਤਲਬ ਕਿ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੁੰਦੀ ਹੈ। ਤੇ ਅਗਰ ਤੁਸੀਂ ਜਦੋਂ ਨਹਾਉਂਦੇ ਹੋ, ਨਹਾਉਣ ਵੇਲੇ ਤੁਸੀਂ ਆਪਣੀ ਬਾਲਟੀ ਦੇ ਵਿੱਚ ਵੀ ਥੋੜੀ ਫਿਟਕੜੀ ਪਾ ਕੇ ਉਹਨੂੰ ਨਹਾਉਂਦੇ ਹੋ ਨਾ, ਤੇ ਜਿਹੜੀ ਤੁਹਾਡੇ ਪਸੀਨੇ ਦੀ ਬਦਬੂ ਆਉਂਦੀ ਹੈ ਨਾ, ਉਹ ਨਹੀਂ ਆਵੇਗੀ। ਔਰ ਤੁਹਾਡੀ ਸਕਿਨ ਜਿਹੜੀ ਹੈ ਨਾ, ਮਤਲਬ ਕਿ ਸਰੀਰ ਦਾ ਮਾਸ ਹੈ, ਉਹ ਵੀ ਜਿਹੜਾ ਢਲਕਦਾ ਪਿਆ, ਉਹ ਵੀ ਤੁਹਾਡਾ ਟਾਈਟ ਹੋਣਾ ਸ਼ੁਰੂ ਹੋ ਜਾਵੇਗਾ। ਸਕਿਨ ਦੀ ਬਦਬੂ ਜਿਹੜੀ ਉਹ ਖਤਮ ਹੋ ਜਾਂਦੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਗਰਮੀ ਦੇ ਨਾਲ ਮਿੰਟੋ ਮਿੰਟ ਪਸੀਨਾ ਆਉਂਦਾ ਹੈ ਤੇ ਆਪਣੇ ਅੰਡਰਆਰਮ ਵਿੱਚ ਬਹੁਤ ਹੀ ਸਮੈਲ ਆਉਂਦੀ। ਇਸ ਕਰਕੇ ਤੁਸੀਂ ਫਟਕੜੀ ਦਾ ਇਸਤੇਮਾਲ, ਫਟਕੜੀ ਤੁਹਾਡੀ ਸਕਿਨ ਨੂੰ ਟਾਈਟ ਕਰਦੀ ਹੈ, ਠੀਕ ਹੈ ਜੀ। ਤੇ ਦੇਖ ਲਓ ਕਿੰਨੀ ਵਧੀਆ ਕਰੀਮ, ਬਹੁਤ ਹੀ ਵਧੀਆ ਇੱਕ ਲੋਸ਼ਨ ਬਣ ਕੇ ਰੈਡੀ ਹੋ ਗਿਆ ਹੈ ਤੇ ਸਾਡੀ ਸਕਿਨ ਦੇ ਅੰਦਰ ਹੀ ਅਬਜ਼ੋਰਬ ਹੋ ਜਾਂਦਾ ਹੈ। ਤੁਸੀਂ ਰਾਤ ਨੂੰ ਸੌਣ ਲੱਗੇ ਇਸ ਤਰੀਕੇ ਨਾਲ ਮਸਾਜ ਕਰ ਲੈਣੀ ਹੈ ਤੇ ਤੁਹਾਡੀ ਸਕਿਨ ਦੇਖਿਓ, ਤੁਹਾਨੂੰ 5 ਦਿਨਾਂ ਦੇ ਵਿੱਚ ਹੀ ਪਤਾ ਚੱਲ ਜਾਵੇਗਾ ਕਿ ਵਾਕਿਆ ਹੀ ਬਹੁਤ। ਤੇ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਵੀਡੀਓ ਫਟਾਫਟ ਤੁਸੀਂ ਲਾਈਕ, ਫਟਾਫਟ ਕਮੈਂਟ ਕਰਿਆ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸੇ ਤਰੀਕੇ ਨਾਲ ਹੀ ਤੁਹਾਡੇ ਨਾਲ ਆਪਾਂ ਨਿਊ ਨਿਊ ਰੈਮਡੀ ਹੈ, ਨਿਊ ਨਿਊ ਫੇਸ ਵਾਸ਼ ਜਿਹੜੇ, ਨਿਊ ਨਿਊ ਫੇਸ ਪੈਕ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਵਾਂਗੇ। ਤੁਹਾਡੀ ਸਕਿਨ ਜਿਹੜੀ ਨੈਚੁਰਲ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ, ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਖੂਬਸੂਰਤ ਰਹਿ ਸਕਣ, ਜਿਹੜੇ 30 ਤੋਂ ਬਾਅਦ ਬੁੱਢੀਆਂ ਲੱਗਣ ਲੱਗ ਗਏ ਨੇ ਨਾ, ਤੇ ਉਹ ਭੈਣਾਂ ਨੂੰ ਆਪਾਂ ਜਵਾਨ ਕਰ ਦੇਣਾ ਇਹ ਵਾਲੀਆਂ ਰੈਮਡੀਆਂ ਲਗਾ ਲਗਾ ਕੇ, ਠੀਕ ਹੈ। ਜਿਸ ਤਰੀਕੇ ਨਾਲ ਮੇਰੀ ਸਕਿਨ ਹੈ, ਇਸ ਤਰੀਕੇ ਨਾਲ ਤੁਹਾਡੀ ਸਕਿਨ ਕਰ ਦੇਣੀ ਹੈ। ਤੁਹਾਡੀ ਉਮਰ ਵੀ ਬਿਲਕੁਲ ਹੀ ਛੁਪ ਜਾਣੀ ਹੈ। ਤੁਸੀਂ ਅਗਰ 40 ਸਾਲ ਦੇ ਹੋ ਮੇਰੇ ਵਾਂਗੂ, ਤੇ ਤੁਸੀਂ 30 ਦੇ ਲੱਗੋਗੇ, ਠੀਕ ਹੈ, ਅਗਰ ਤੁਸੀਂ ਇਸ ਤਰੀਕੇ ਨਾਲ ਆਪਣੀ ਕੇਅਰ ਕਰਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਵੀਡੀਓ ਤਾਂ ਇੱਥੇ ਤੱਕ ਹੀ ਬਣਾਈ ਅੱਜ ਆਪਾਂ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਲਾਈਕ ਕਰ ਦੇਣਾ। ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਸੋਹਣਾ ਜਿਹਾ ਕੋਈ ਫੇਸ ਪੈਕ, ਸੋਹਣਾ ਫੇਸ਼ੀਅਲ ਜਾਂ ਸੋਹਣਾ ਜਿਹਾ ਕੋਈ ਸਕਰਬ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਮੇਰੀਆਂ ਭੈਣਾਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿਸ ਵਿਸ਼ੇ ਤੇ ਵੀਡੀਓ ਲੈ ਕੇ ਆਈਏ, ਤਾਂ ਜੋ ਤੁਸੀਂ ਆਪਣਾ ਫਾਇਦਾ ਲੈ ਸਕੋ ਇਹਨਾਂ ਚੀਜ਼ਾਂ ਤੋਂ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.